ਆਪਣੀ ਸੀਟ ਦੇ ਉੱਤੋਂ ਜ਼ਰੂਰ ਉੱਠ ਕੇ ਸਾਰਿਆਂ ਨੂੰ ਦੱਸ ਦਿਓ। ਹੋ ਸਕਦਾ ਕਿ ਕੁਝ ਮੈਂਬਰ ਇਸ ਵੇਲੇ ਸੋਚੇ ਹੋਏ ਆ, ਬਹੁਤ ਵਧੀਆ ਕੰਮ ਵੀ ਕਰ ਰਹੇ ਹਨ, ਇਹ ਉਹਨਾਂ ਦੇ ਨਾਮ ਵੀ ਲਿਸਟ ਦੇ ਵਿੱਚ ਆ, ਲੇਕਿਨ ਕਿਸੇ ਵਜ੍ਹਾ ਕਰਕੇ ਇਸ ਵੇਲੇ ਨਹੀਂ ਹੈ ਪ੍ਰੈਜ਼ੈਂਟ, ਤਾਂ ਉਹਨਾਂ ਦਾ ਲੇਕਿਨ ਮੈਂ ਨਾਮ ਜ਼ਰੂਰ ਅਨਾਉਂਸ ਕਰਾਂਗਾ। ਸੋ ਸਭ ਤੋਂ ਪਹਿਲਾਂ ਜੀ ਚੇਅਰਮੈਨ ਦੇ ਤੌਰ ਤੇ ਹਰਪ੍ਰੀਤ ਸਿੰਘ ਹੋਣਾਂ ਦਾ ਨਾਮ ਜੋ ਹੈ ਅਨਾਉਂਸ ਹੋਇਆ ਜੀ। ਤਾਂ ਉਸ ਤੋਂ ਬਾਅਦ ਰਵਿੰਦਰ ਸਿੰਘ ਰਾਜੋਵਾਲੀਆ ਉਪ ਚੇਅਰਮੈਨ, ਵਾਈਸ ਚੇਅਰਮੈਨ। ਆਪਣੇ ਆਪਣੀ ਸੀਟ ਤੋਂ ਜ਼ਰੂਰ ਇੱਕ ਵਾਰੀ ਖੜੇ ਹੋ ਕੇ ਨਾ ਸਾਰਿਆਂ ਨੂੰ ਚਾਹੇ। ਸੋ ਆਦਮਪੁਰ ਯੂਨਿਟ ਵਾਸਤੇ ਜੀ ਜੋ ਪ੍ਰੈਜ਼ੀਡੈਂਟ ਦਾ ਨਾਮ ਹੈ, ਉਹ ਰਣਜੀਤ ਸਿੰਘ ਕੰਦੋਲਾ ਜੀ ਦਾ ਨਾਮ। ਸੋ ਬਹੁਤ ਬਹੁਤ ਵਧਾਈਆਂ ਜੀ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਪੈ ਗਈ ਆ।
ਵਧਾਈਆਂ, ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਦੇਤੀ ਆ ਸਾਰਿਆਂ ਨੇ ਤੇ ਮੈਂ ਉਮੀਦ ਕਰਦਾ ਕਿ ਮੈਂ ਇਹ ਜ਼ਿੰਮੇਵਾਰੀ ਮਨ ਤਨ ਧਨ ਨਾਲ ਨਿਭਾਊਂਗਾ ਤੇ ਤੁਹਾਡਾ ਸਾਥ ਮੈਨੂੰ ਚਾਹੀਦਾ, ਸਾਥ ਦੇ ਨਾਲ ਹੀ ਆ, ਇਕੱਲਾ ਬੰਦਾ ਵੱਡਾ ਨਹੀਂ ਹੁੰਦਾ।
ਤੇ ਸਾਥ ਵਧੀਆ ਚਾਹੁੰਦੇ ਆ ਤਾਂ ਅਸੀਂ ਸਾਥ ਵਧੀਆ ਹੀ ਦੇ ਰਹੇ ਹਾਂ ਜੀ। ਸੀਨੀਅਰ ਵਾਈਸ ਪ੍ਰਧਾਨ ਕੁਲਵੀਰ ਸਿੰਘ ਕੜਿਆਲ ਜੀ, ਸਾਥ ਵਧੀਆ ਹੀ ਮਿਲੂਗਾ ਜੀ।
ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਜੀ, ਤੇ ਉਮੀਦ ਕਰਦੇ ਹਾਂ ਵੀ ਇਸੇ ਤਰ੍ਹਾਂ ਨਾਲ ਸਾਡੀ ਟੀਮ ਜਿਹੜੀ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਕਜੁੱਟਤਾ ਦੇ ਨਾਲ ਚੱਲੇਗੀ ਜੀ। ਬਹੁਤ ਬਹੁਤ ਧੰਨਵਾਦ।
ਨੈਕਸਟ ਹੈ ਜੀ ਵਾਈਸ ਪ੍ਰਧਾਨ ਕੁਲਦੀਪ ਸਿੰਘ ਲੇਸਰੀਵਾਲ।
ਕੁਲਦੀਪ ਭਾਜੀ।
ਨੈਕਸਟ ਹੈ ਜੀ ਵਾਈਸ ਪ੍ਰਧਾਨ ਸੰਦੀਪ ਸਰੋਆ ਜੀ। ਨੈਕਸਟ ਹੈ ਜੀ ਕੈਸ਼ ਜਿਹਨੇ ਸਾਂਭਣਾ, ਮੇਰਾ ਮਤਲਬ ਖਜ਼ਾਨਚੀ ਸਦਾਨੰਦ ਸਾਬੀ ਜੀ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਜਿਹਨੂੰ ਆਪਾਂ ਵਾਈਸ ਖਜ਼ਾਨਚੀ ਜਾਂ ਸਹਿ ਖਜ਼ਾਨਚੀ ਕਹਿ ਦਈਏ, ਪਰਮਜੀਤ ਸਿੰਘ ਸਲਾਲਾ।
ਹਾਂਜੀ।
ਨਹੀਂ, ਨਹੀਂ, ਤੁਸੀਂ ਵੀ ਨਾਲ ਸਾਂਭਣਾ ਜੀ। ਤੇ ਜੀ ਸਾਡੇ ਸੈਕਟਰੀ ਯੋਗਰਾਜ ਸਿੰਘ ਦਿਓਲ ਜੀ।
ਬਹੁਤ ਬਹੁਤ, ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਅਹੁਦਾ ਦਿੱਤਾ। ਜਿੱਥੇ ਲੋੜ ਆ ਆਪਾਂ ਹਾਜ਼ਰ ਹਾਂ ਜੀ, ਪਰ ਆਪ ਸਾਰਾ ਸਾਰਾ ਸਾਥ ਚਾਹੀਦਾ।
ਨੈਕਸਟ ਹੈ ਜੀ, ਬਹੁਤ ਵੱਡੀ ਜ਼ਿੰਮੇਵਾਰੀ ਆ। ਹਾਲਾਂਕਿ ਨਾਮ ਚਲੋ ਉੱਪਰ ਅਸੀਂ ਅਨਾਉਂਸ ਕਰਨਾ ਸੀ, ਲੇਕਿਨ ਉਡੀਕਦੇ ਉਡੀਕਦੇ ਟਾਈਮ ਲੱਗ ਗਿਆ। ਜਨਰਲ ਸੈਕਟਰੀ, ਜਿਹਨੂੰ ਕਿ ਸੰਸਥਾ ਦੀ ਮਾਂ ਹੀ ਕਿਹਾ ਜਾਂਦਾ ਆਮ ਤੌਰ ਤੇ, ਮੋਹਨ ਸਿੰਘ ਡਾਂਡੀਆ ਜੀ। ਸੋ ਨੈਕਸਟ ਹੈ ਜੀ ਇੰਦਰਜੀਤ ਸਿੰਘ ਸੱਤੋਵਾਲੀ, ਕਾਨੂੰਨੀ ਸਲਾਹਕਾਰ ਆਦਮਪੁਰ।
ਚਲੇ ਗਏ, ਹੁਣੇ ਹੀ ਆਏ ਸੀ।
ਹਾਂਜੀ, ਅੱਗੇ ਹੈ ਜੀ ਪਰਮਜੀਤ ਸਿੰਘ, ਜੁਆਇੰਟ ਸੈਕਟਰੀ, ਧਰਮਵੀਰ ਸਿੰਘ ਜੀ ਵੀ ਜੁਆਇੰਟ ਸੈਕਟਰੀ। ਨੈਕਸਟ ਇੱਕ ਹੋਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੀਆਰਓ ਦੀ, ਸੁਰਿੰਦਰ ਕੁਮਾਰ।
ਕੰਦੋਲਾ।
ਕੰਦੋਲਾ ਜੀ।
ਹਾਂਜੀ, ਮੱਖਣ ਸ਼ਾਹ ਜੀ।
ਮੱਖਣ ਸ਼ਾਹ ਜੀ।
ਅੱਗੇ ਕਰਮਵੀਰ ਜੀ, ਦੋ ਨਾਮ
ਦੋ ਬੰਦੇ ਸਾਡੇ ਰਹਿ ਗਏ ਜੀ, ਉਹ ਆਏ ਅੱਜ, ਇਹਨਾਂ ਨੂੰ ਵੀ ਆਪਾਂ ਐਡਜਸਟ ਕਰਦੇ ਕੋਈ।
ਇਹ ਅਸੀਂ ਸਿਰਫ ਕਿਉਂਕਿ ਸਾਨੂੰ ਪਹਿਲਾਂ ਨਹੀਂ ਸੀ ਪਤਾ ਕਿ ਸਾਰਿਆਂ ਨੇ ਪਹੁੰਚ ਜਾਣਾ ਜਾਂ ਕਿੱਦਾਂ, ਇਹ ਦੋ ਨਾਮ ਸਾਡੇ ਹੋਰ ਹੈਗੇ ਆ, ਉਹਨਾਂ ਦੇ ਡੈਜ਼ਿਗਨੇਸ਼ਨ ਅਸੀਂ ਥੋੜਾ ਜਿਹਾ ਆਪਸ 'ਚ ਨਾ ਜਿਹੜੀ ਉੱਪਰਲੀ ਕਮੇਟੀ ਆ ਉਹਨੇ ਇੱਕ ਵਾਰੀ ਡਿਸਕਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਇੰਡੀਆ ਦੀ ਇੱਕ ਮੀਟਿੰਗ ਹੋਈ ਹੈ ਆਦਮਪੁਰ ਵਿਖੇ, ਜਿਸ ਦਾ ਅੱਜ ਆਦਮਪੁਰ ਯੂਨਿਟ ਗਠਨ ਕੀਤਾ ਗਿਆ ਸਮੂਹ ਪੱਤਰਕਾਰ ਭਾਈਚਾਰਾ ਨੇ। ਪੱਤਰਕਾਰ ਭਾਈਚਾਰੇ ਨੂੰ ਜਿਹੜੀਆਂ ਵੀ ਮੁਸ਼ਕਲਾਂ ਆ ਰਹੀਆਂ, ਦਰਪੇਸ਼ ਮੁਸ਼ਕਲਾਂ ਆ ਰਹੀਆਂ, ਉਹਦੇ ਸੰਬੰਧ ਵਿੱਚ ਇੱਕ ਮੀਟਿੰਗ ਹੋਈ ਹੈ, ਜਿਹਦਾ ਆਉਣ ਵਾਲੇ ਸਮੇਂ ਵਿੱਚ ਜੋ ਜੋ ਵੀ ਪੱਤਰਕਾਰ ਵੀਰਾਂ ਨੂੰ ਮੁਸ਼ਕਲਾਂ ਆਉਂਦੀਆਂ ਆ, ਉਹਦੇ ਸੰਬੰਧ ਵਿੱਚ ਵਿਚਾਰ ਚਰਚਾ ਕਰਕੇ ਉਹ ਮੁਸ਼ਕਲਾਂ ਦੂਰ ਕੀਤੀਆਂ ਜਾਣਗੀਆਂ। ਇੱਕ ਬਹੁਤ ਸਮੇਂ ਤੋਂ ਲੋੜ ਹੈ ਆਦਮਪੁਰ ਦੇ ਵਿੱਚ ਕਿ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਾਂਗੇ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇੱਕ ਪ੍ਰੈਸ ਕਲੱਬ ਆਦਮਪੁਰ ਦੇ ਵਿੱਚ ਹੋਣਾ ਚਾਹੀਦਾ ਹੈ, ਜਿੱਥੇ ਅਸੀਂ ਸਾਰੇ ਪੱਤਰਕਾਰ ਆਦਮਪੁਰ ਦੇ ਸਮੂਹ ਇੱਥੇ ਇਕੱਠੇ ਹੋ ਕੇ ਵਿਚਾਰ ਚਰਚਾ ਕਰ ਸਕੀਏ ਅਤੇ ਜੋ ਵੀ ਇਸ ਆਦਮਪੁਰ ਕੌਂਸਟੀਚੁਐਂਸੀ ਦੇ ਅੰਡਰ ਆਉਂਦੀਆਂ ਮੁਸ਼ਕਲਾਂ ਦਰਪੇਸ਼ ਆ, ਉਹਦਾ ਵਿਚਾਰ ਚਰਚਾ ਕਰਕੇ ਹੱਲ ਕੱਢ ਸਕੀਏ। ਅਤੇ ਅੱਜ ਜੋ ਯੂਨਿਟ ਆਦਮਪੁਰ ਦੀ ਗਠਿਤ ਕੀਤੀ ਗਈ ਹੈ, ਅਸੀਂ ਸਾਰੇ ਮਿਲ ਕੇ ਕੰਮ ਕਰਨ ਦਾ ਇੱਕ ਨਿਸ਼ਚੈ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ ਸਿੰਘ ਕਲੋਈਆ, ਯੂਨਿਟ ਆਦਮਪੁਰ ਦਾ ਅੱਜ ਅਸੀਂ ਇੱਕ ਗਠਨ ਕੀਤਾ ਹੈਗਾ, ਜਿਸ ਵਿੱਚ ਰਣਜੀਤ ਸਿੰਘ ਬੈਂਸ ਜੀ ਨੂੰ ਆਦਮਪੁਰ ਯੂਨਿਟ ਦਾ ਪ੍ਰਧਾਨ ਬਣਾਇਆ ਗਿਆ ਹੈਗਾ ਔਰ ਕੁਲਦੀਪ ਸਿੰਘ ਕੁਲਵੀਰ ਸਿੰਘ ਘੜਿਆਲ ਜੀ ਨੂੰ ਮੀਤ ਪ੍ਰਧਾਨ ਬਣਾਇਆ ਗਿਆ ਹੈ ਔਰ ਜਿਹੜੇ ਉਪ ਚੇਅਰਮੈਨ ਹੈ ਉਹ ਮਿਸਟਰ ਰਾਜੋਵਾਲੀਆ ਜੀ ਨੂੰ ਬਣਾਇਆ ਗਿਆ ਔਰ ਚੇਅਰਮੈਨ ਹਰਪ੍ਰੀਤ ਸਿੰਘ ਜੀ ਨੂੰ ਬਣਾਇਆ ਗਿਆ ਹੈਗਾ। ਔਰ ਸਾਡੇ ਜਿਹੜੇ ਜਨਰਲ ਸਕੱਤਰ ਹੈਗੇ ਆ ਔਰ PRO ਔਰ ਕੈਸ਼ੀਅਰ ਆ, ਉਹ ਸੰਧਾ ਰਾਮ ਜੀ ਸ਼ਾਬੀ ਜੀ ਬਣਾਇਆ ਗਿਆ ਹੈਗਾ। ਔਰ ਅਸੀਂ ਅੱਜ ਇੱਕ ਉਮੀਦ ਦੇ ਤੌਰ 'ਤੇ ਆਦਮਪੁਰ ਯੂਨਿਟ ਦਾ ਗਠਨ ਕੀਤਾ ਹੈ, ਪਰ ਜਿਹਦੇ ਵਿੱਚ ਅਸੀਂ ਬਾਕੀ ਜਿਹੜਾ ਸਾਡਾ ਜ਼ਿਲ੍ਹੇ ਵਾਈਜ਼ ਯੂਨਿਟ ਦਾ ਪ੍ਰਬੰਧ ਚੱਲ ਰਿਹਾ ਹੈਗਾ, ਉਹਦੇ ਵਿੱਚ ਅਸੀਂ ਅੱਜ ਇੱਕ ਉਲੀਕਿਆ ਸੀਗਾ ਕਿ ਆਦਮਪੁਰ ਯੂਨਿਟ ਨੂੰ ਅਸੀਂ ਬੋਡੀ ਤਿਆਰ ਕਰਨੀ ਆ। ਉਹਦੇ ਵਿੱਚ ਅਸੀਂ ਆਦਮਪੁਰ ਬੋਡੀ ਤਿਆਰ ਕੀਤੀ ਹੈ, ਜਿਸ ਵਿੱਚ ਪੰਜਾਬ ਯੂਨਿਟ ਦੇ ਚੇਅਰਮੈਨ ਜਸਵਿੰਦਰ ਸਿੰਘ ਆਜ਼ਾਦ ਔਰ ਜਨਰਲ ਸਕੱਤਰ ਅਮਰਜੀਤ ਸਿੰਘ ਜੀ ਮੁੱਖ ਤੌਰ 'ਤੇ ਪਹੁੰਚੇ ਹੈਗੇ ਆ। ਔਰ ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਆਦਮਪੁਰ ਯੂਨਿਟ ਦੇ ਜਿਹੜੇ ਵੀ ਸੱਜਣ ਆਏ ਹੈਗੇ ਆ।
ਦ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਇੰਡੀਆ ਰਜਿਸਟਰਡ ਦੇ ਸੱਦੇ ਦੇ ਉੱਤੇ ਅੱਜ ਆਦਮਪੁਰ ਵਿਖੇ ਇੱਕ ਬਹੁਤ ਹੀ ਵਿਸ਼ੇਸ਼ ਮੀਟਿੰਗ ਹੋਈ ਹੈ, ਜੋ ਕਿ ਅੱਜ ਆਦਮਪੁਰ ਯੂਨਿਟ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਸਰਦਾਰ ਰਣਜੀਤ ਸਿੰਘ ਜੀ ਬੈਂਸ, ਇਹਨਾਂ ਨੂੰ ਇਸ ਜਗ੍ਹਾ ਦੇ ਉੱਤੋਂ ਪ੍ਰੈਜ਼ੀਡੈਂਟ ਦੇ ਤੌਰ 'ਤੇ ਚੁਣਿਆ ਗਿਆ ਹੈ। ਇਸੇ ਤਰ੍ਹਾਂ ਰਾਜੋਵਾਲੀਆ ਸਾਹਿਬ ਨੂੰ ਵਾਈਸ ਚੇਅਰਮੈਨ ਦੀ ਸੀਟ ਦਿੱਤੀ ਗਈ ਹੈ। ਇਸੇ ਤਰ੍ਹਾਂ ਹੋਰ ਵੀ ਸਾਡੇ ਕੁਲਵੀਰ ਸਿੰਘ ਹੁਣੀ ਖੜ੍ਹੇ ਹਨ, ਉਹਨਾਂ ਨੂੰ ਵੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ ਆਦਮਪੁਰ ਯੂਨਿਟ ਦਾ। ਸੋ ਮੈਂ ਸਾਰੇ ਹੀ ਇੱਥੇ ਦੇ ਜਿੰਨੇ ਵੀ ਅਹੁਦੇਦਾਰ ਚੁਣੇ ਗਏ ਹਨ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਇਹ ਆਸ ਵੀ ਰੱਖਦਾ ਹਾਂ ਕਿ ਜਿਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਇਹ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਵੀ ਕਰਨਗੇ ਔਰ ਜੋ ਲੋਕਾਂ ਦੀਆਂ ਇੱਥੇ ਮੁਸ਼ਕਲਾਂ ਆ ਰਹੀਆਂ ਹਨ, ਉਹਨਾਂ ਨੂੰ ਵੀ ਉਜਾਗਰ ਕਰਕੇ ਇਸ ਆਦਮਪੁਰ ਇਲਾਕੇ ਦਾ ਨਾਮ ਵੀ ਰੋਸ਼ਨ ਕਰਨਗੇ। ਬਹੁਤ ਬਹੁਤ ਧੰਨਵਾਦ।